ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਥੰਬਨੇਲ ਤੋਂ ਵਾਹਿਗੁਰੂ ਜੀ ਆਪ ਸਭ ਨੂੰ ਪਤਾ ਚੱਲ ਗਿਆ ਹੋਣਾ ਕਿ ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਤੇ ਲੈ ਕੇ ਆਏ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦਾ ਵਾਹਿਗੁਰੂ ਜੀ ਟੌਪਿਕ ਉਹਨਾਂ ਸੰਗਤਾਂ ਲਈ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਪਤੀ ਜਾਂ ਕੋਈ ਭਰਾ ਜਾਂ ਕੋਈ ਉਹਨਾਂ ਦਾ ਪਿਤਾ, ਕਿਸੇ ਦਾ ਪੁੱਤਰ, ਕਿਸੇ ਭੈਣ ਦਾ ਨਸ਼ਾ ਕਰਦਾ, ਤਾਂ ਕਿਸ ਤਰ੍ਹਾਂ ਵਾਹਿਗੁਰੂ ਜੀ ਆਪਾਂ ਬਾਣੀ ਦੇ ਨਾਲ ਜੁੜ ਕੇ ਨਸ਼ਾ ਜਿਹੜਾ ਇਹ ਆਪਾਂ ਛੁਡਾ ਸਕਦੇ ਹਾਂ, ਨਸ਼ੇ ਨੂੰ ਆਪਾਂ ਖਤਮ ਕਰ ਸਕਦੇ ਹਾਂ, ਘਰ ਦੇ ਹਾਲਾਤ ਆਪਾਂ ਸੁਧਾਰ ਸਕਦੇ ਹਾਂ। ਕਿਸੇ ਭੈਣ ਦਾ ਭਰਾ ਹੋ ਸਕਦਾ, ਕਿਸੇ ਭੈਣ ਦਾ ਪੁੱਤ ਹੋ ਸਕਦਾ, ਕਿਸੇ ਦਾ ਘਰ ਵਾਲਾ ਹੋ ਸਕਦਾ। ਇਹ ਨਸ਼ਾ ਵਾਹਿਗੁਰੂ ਜੀ ਚਾਹੇ ਕੋਈ ਸ਼ਰਾਬ ਦਾ ਜਾਂ ਕੋਈ ਹੋਰ ਨਸ਼ਾ, ਕਿਉਂਕਿ ਆਪ ਸਭ ਨੂੰ ਵਾਹਿਗੁਰੂ ਜੀ ਪਤਾ ਹੈ ਕਿ ਨਸ਼ੇ ਨਾਲ ਘਰ ਬਰਬਾਦ ਹੁੰਦੇ ਆ, ਚਾਹੇ ਕੋਈ ਵੀ ਨਸ਼ਾ, ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ਾ ਹੈ, ਘਰ ਬਰਬਾਦ ਕਰਦਾ, ਪਰਿਵਾਰ ਉਹਦੇ ਨਾਲ ਟੁੱਟਦਾ। ਜਿਨ੍ਹਾਂ ਭੈਣਾਂ ਦੇ ਘਰ ਦੇ ਵਿੱਚ ਨਸ਼ਾ, ਉਹਨਾਂ ਨੂੰ ਪਤਾ ਹੈ ਕਿ ਪਰਿਵਾਰ ਕਿੰਨਾ ਬੁਰੀ ਹਾਲਤ ਨਾਲ ਟੁੱਟ ਜਾਂਦਾ ਹੈਗਾ, ਕਿੰਨੀ ਘਰ ਦੀ ਬਰਬਾਦੀ ਹੁੰਦੀ ਹੈ, ਘਰ ਦੇ ਵਿੱਚ ਕਲੇਸ਼, ਲੜਾਈ ਝਗੜਾ ਕਿੰਨਾ ਹੁੰਦਾ। ਤਾਂ ਵਾਹਿਗੁਰੂ ਜੀ ਗੁਰਬਾਣੀ ਨਾਲ ਜੁੜ ਕੇ ਆਪਾਂ ਕਿਸੇ ਰੋਗ ਨੂੰ ਵੀ, ਕੋਈ ਨਸ਼ਾ ਨਹੀਂ ਇਕੱਲਾ ਹੈਗਾ ਗਾ, ਕਿਸੇ ਵੀ ਵਾਹਿਗੁਰੂ ਜੀ ਰੋਗ ਨੂੰ ਆਪਾਂ ਦੂਰ ਕਰ ਸਕਦੇ ਹਾਂ ਗੁਰਬਾਣੀ ਦੇ ਨਾਲ ਜੁੜ ਕੇ। ਕੋਸ਼ਿਸ਼ ਕਰੋ ਕਿ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੁੜੋ। ਵਾਹਿਗੁਰੂ ਜੀ ਇਹ ਨਹੀਂ ਹੁੰਦਾ ਘਰ ਦੇ ਵਿੱਚ ਵੀ ਜੇਕਰ ਘਰ ਦੇ ਵਿੱਚ ਕੋਈ ਭੈਣ ਦਾ ਭਰਾ ਜਾਂ ਕੋਈ ਉਹਦਾ ਘਰ ਵਾਲਾ ਨਸ਼ਾ ਕਰ ਰਿਹਾ, ਤਾਂ ਕਿਉਂਕਿ ਜਿਹੜਾ ਨਸ਼ੇ ਵਾਲਾ ਇਨਸਾਨ ਹੁੰਦਾ ਵਾਹਿਗੁਰੂ ਜੀ, ਉਹ ਗੁਰਬਾਣੀ ਨਾਲ ਜੁੜਦਾ ਨਹੀਂ ਗਾ, ਕਿਉਂਕਿ ਉਹਦਾ ਜਿਹੜੀ ਪ੍ਰੀਤੀ ਉਹਦੀ ਹੁੰਦੀ ਉਹ ਨਸ਼ੇ ਨਾਲ ਹੁੰਦੀ ਹੈ, ਉਹਦਾ ਧਿਆਨ ਇਕੱਲਾ ਨਸ਼ੇ ਵਿੱਚ ਹੁੰਦਾ। ਤਾਂ ਵਾਹਿਗੁਰੂ ਜੀ ਇਹ ਨਹੀਂ ਹੁੰਦਾ ਗਾ ਕਿ ਆਪਾਂ ਉਹਨੂੰ ਪਹਿਲਾਂ ਜੋੜਨਾ, ਤਾਂ ਆਪਾਂ ਉਹਦੇ ਲਈ ਫਰਿਆਦ ਵੀ ਕਰ ਸਕਦੇ ਹਾਂ। ਜਿਹੜੀ ਵੀ ਭੈਣ ਦਾ ਘਰ ਵਾਲਾ ਜਾਂ ਕੋਈ ਪੁੱਤ ਕਿਸੇ ਦਾ ਨਸ਼ੇ ਕਰਦਾ ਹੈ ਨਾ, ਤਾਂ ਉਹ ਆਪਣੇ ਪੁੱਤ ਲਈ ਜਾਂ ਆਪਣੇ ਘਰ ਵਾਲੇ ਲਈ ਪਰਮਾਤਮਾ ਦੇ ਦਰਗਾਹ ਦੇ ਵਿੱਚ ਅਰਦਾਸ ਕਰ ਸਕਦੀ ਆ।
ਤਾਂ ਖਾਸ ਕਰਕੇ ਵਾਹਿਗੁਰੂ ਜੀ ਇਹ ਜਿਹੜੀ ਵੀਡੀਓ ਭੈਣਾਂ ਦੇ ਲਈ ਪਾਈ ਗਈ ਹੈ, ਤੇ ਭੈਣਾਂ ਇਸ ਵੀਡੀਓ ਵੱਲ ਧਿਆਨ ਦੇਣ, ਕਿਉਂਕਿ ਘਰ ਦੇ ਵਿੱਚ ਕਹਿੰਦੇ ਹੁੰਦੇ ਆ ਨਾ ਕਿ ਜੇਕਰ ਇੱਕ ਸਿਆਣੀ ਲੇਡੀਜ਼ ਆ ਜਾਵੇ ਜਾਂ ਇੱਕ ਸਿਆਣੀ ਔਰਤ ਘਰ ਦੇ ਵਿੱਚ ਸੰਸਕਾਰ ਵਰਤ ਕੇ ਜਾਂ ਘਰ ਦੇ ਵਿੱਚ ਵਧੀਆ ਆਦਤਾਂ ਵਰਤ ਕੇ, ਗੁਰਬਾਣੀ ਨਾਲ ਜੁੜ ਕੇ, ਤਾਂ ਉਹ ਘਰ ਨੂੰ ਸੁਧਾਰ ਸਕਦੀ ਹੈ, ਹੈ ਨਾ। ਤਾਂ ਉਸੇ ਤਰ੍ਹਾਂ ਵਾਹਿਗੁਰੂ ਜੀ ਕਿ ਤਾਂ ਕਰਕੇ ਇਹ ਆਪਾਂ ਭੈਣਾਂ ਲਈ ਵੀਡੀਓ ਬਣਾਈ ਹੈ। ਤਾਂ ਜਿਨ੍ਹਾਂ ਦੇ ਘਰ ਦੇ ਵਿੱਚ ਵਾਹਿਗੁਰੂ ਜੀ ਨਸ਼ਾ, ਤਾਂ ਭੈਣਾਂ ਕੀ ਕਰਨ, ਜਦੋਂ ਵੀ ਉਹਨਾਂ ਨੇ ਲੰਗਰ ਪ੍ਰਸ਼ਾਦਾ ਤਿਆਰ ਕਰਨਾ ਹੈ, ਤਾਂ ਉਹਨਾਂ ਨੇ ਗੁਰਮੰਤਰ ਦਾ ਜਾਪ ਕਰਨਾ ਔਰ ਮੂਲ ਮੰਤਰ ਦਾ ਜਾਪ ਕਰਨਾ। ਜਾਂ ਤੁਸੀਂ ਗੁਰਮੰਤਰ ਦਾ ਜਾਪ ਕਰ ਸਕਦੇ ਹੋ। ਵਾਹਿਗੁਰੂ ਜੀ, ਗੁਰਮੰਤਰ ਦਾ ਜਾਪ ਹੈ ਵਾਹਿਗੁਰੂ ਵਾਹਿਗੁਰੂ, ਤੁਸੀਂ ਵਾਹਿਗੁਰੂ ਵਾਹਿਗੁਰੂ ਕਹੀ ਜਾਣਾ, ਕਿਉਂਕਿ ਜਦੋਂ ਆਪਾਂ ਲੰਗਰ ਪ੍ਰਸ਼ਾਦਾ ਤਿਆਰ ਕਰਦੇ ਹਾਂ ਤਾਂ ਵਾਹਿਗੁਰੂ ਜੀ ਹੱਥਾਂ ਨਾਲ ਤਿਆਰ ਕਰਦੇ ਹਾਂ, ਜਿਹੜੀ ਆਪਣੀ ਜ਼ਬਾਨ ਹੈ, ਜੋ ਰਸਨਾ, ਉਹਦੇ ਨਾਲ ਆਪਾਂ ਜਪ ਸਕਦੇ ਹਾਂ। ਮਨ ਦੇ ਵਿੱਚ ਤੁਸੀਂ ਜਪਣਾ। ਜਦੋਂ ਤੁਸੀਂ ਲੰਗਰ ਪ੍ਰਸ਼ਾਦਾ ਤਿਆਰ ਕਰਨਾ, ਵਾਹਿਗੁਰੂ ਦਾ ਸਿਮਰਨ ਕਰਨਾ, ਗੁਰਮੰਤਰ ਦਾ ਜਾਂ ਤੁਸੀਂ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ। ਤੇ ਪ੍ਰੀਤ ਨੂੰ, ਆਪਣੀ ਪ੍ਰੀਤੀ ਨੂੰ ਜਿਹੜੀ ਹੈ ਗੁਰੂ ਘਰ ਦੇ ਵਿੱਚ, ਗੁਰੂ ਦਰਗਾਹ ਦੇ ਵਿੱਚ ਲਾ ਕੇ ਰੱਖਣਾ। ਤੇ ਵਾਹਿਗੁਰੂ ਜੀ ਇਸ ਤਰ੍ਹਾਂ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਅਰਦਾਸ ਕਰ ਲੈਣੀ ਪਰਮਾਤਮਾ ਅੱਗੇ ਕਿ ਸੱਚੇ ਪਾਤਸ਼ਾਹ ਵਾਹਿਗੁਰੂ, ਆਪ ਜੀ ਦੇ ਜੋ ਬਚਨ ਸੰਤਾਂ ਮਹਾਤਮਾ ਕਰਦੇ ਹਨ, ਕਿਉਂਕਿ ਵਾਹਿਗੁਰੂ ਜੀ ਇਹ ਮੈਂ ਕੋਈ ਆਪ ਦੇ ਬਚਨ ਨਹੀਂ ਤੁਹਾਡੇ ਸਾਹਮਣੇ ਰੱਖ ਰਹੀ, ਸੰਤਾਂ ਮਹਾਤਮਾ ਦੇ ਜੋ ਸੰਤ ਪੁਰਖ ਜਿਹੜੇ ਕਰਦੇ ਹਨ, ਗਿਆਨੀ ਧਿਆਨੀ ਸੰਤ, ਉਹ ਤੁਹਾਡੇ ਅੱਗੇ ਅੱਗੇ ਵਿਚਾਰ ਮੈਂ ਰੱਖ ਰਹੀ ਹਾਂ। ਤਾਂ ਆਪ ਜੀ ਨੇ ਅਰਦਾਸ ਕਰਨੀ ਹੈ ਪਹਿਲਾਂ ਗੁਰੂ ਮਹਾਰਾਜ ਅੱਗੇ ਕਿ ਜੋ ਆਪ ਜੀ ਦੇ ਸੰਤਾਂ ਮਹਾਤਮਾ ਦੇ ਬਚਨ ਹਨ, ਉਸ ਅਨੁਸਾਰ ਅਸੀਂ ਇਹ ਜੋ ਅੱਗੇ ਜਾਪ ਸ਼ੁਰੂ ਕਰ ਰਹੇ ਹਾਂ ਤੇ ਆਪ ਬਖਸ਼ਿਸ਼ ਕਰਨਾ ਘਰ ਦੇ ਵਿੱਚ, ਆਪ ਗੁਰਬਾਣੀ ਨਾਲ ਪਰਿਵਾਰ ਨੂੰ ਜੋੜਨਾ। ਤਾਂ ਵਾਹਿਗੁਰੂ ਜੀ, ਜਦੋਂ ਵੀ ਤੁਸੀਂ ਲੰਗਰ ਪ੍ਰਸ਼ਾਦਾ ਤਿਆਰ ਕਰਨਾ ਤਾਂ ਗੁਰਮੰਤਰ ਦਾ ਜਾਪ ਕਰਨਾ ਜਾਂ ਵਾਹਿਗੁਰੂ ਜੀ ਤੁਸੀਂ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ ਜਿੰਨਾ ਟਾਈਮ ਤੁਸੀਂ ਲੰਗਰ ਪ੍ਰਸ਼ਾਦਾ ਤਿਆਰ ਕਰਨਾ। ਔਰ ਜਦੋਂ ਵਾਹਿਗੁਰੂ ਜੀ ਤੁਸੀਂ ਉਸ ਇਨਸਾਨ ਨੂੰ ਵੀ ਇਹ ਛਕਾਉਣਾ, ਤਾਂ ਵੀ ਤੁਸੀਂ ਵਾਹਿਗੁਰੂ ਦਾ ਜਾਪ ਕਰਨਾ ਨਾਲ ਜਾਂ ਮੂਲ ਮੰਤਰ ਦਾ ਜਾਪ, ਤੁਰੇ ਫਿਰਦੇ ਤੁਸੀਂ ਜਾਪ ਕਰ ਸਕਦੇ ਹੋ। ਤੇ ਇਸ ਤਰ੍ਹਾਂ ਵਾਹਿਗੁਰੂ ਜੀ ਜੋ ਲੰਗਰ ਪ੍ਰਸ਼ਾਦਾ ਤੁਸੀਂ ਤਿਆਰ ਕਰਦੇ ਹੋ, ਉਹ ਇੱਕ ਅੰਮ੍ਰਿਤ ਬਣ ਜਾਂਦਾ। ਤੇ ਜੇਕਰ ਵਾਹਿਗੁਰੂ ਜੀ ਅੰਮ੍ਰਿਤ ਉਹ ਇਨਸਾਨ ਦੇ ਅੰਦਰ ਜਾਊਗਾ ਤਾਂ ਤੁਸੀਂ ਆਪਣੇ ਆਪ ਸਮਝ ਜਾਓ ਕਿ ਉਹ ਗੁਰਬਾਣੀ ਨਾਲ ਜੁੜੂਗਾ ਤੇ ਗੁਰੂ ਮਹਾਰਾਜ ਦੀ ਉਹਦੇ 'ਤੇ ਬਖਸ਼ਿਸ਼ ਹੋਊਗੀ। ਇਸੇ ਤਰ੍ਹਾਂ ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਬਣਾਉਣੀ ਹੈ ਵਾਹਿਗੁਰੂ ਜੀ, ਇਹ ਜਿਨ੍ਹਾਂ ਭੈਣਾਂ ਦੇ ਘਰਾਂ ਦੇ ਵਿੱਚ ਨਸ਼ੇ ਨਹੀਂ ਹੈਗੇ ਹੈ, ਤਾਂ ਵਾਹਿਗੁਰੂ ਜੀ ਉਹਨਾਂ ਲਈ ਵੀ ਇਹ ਵੀਡੀਓ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਦਾ ਟਾਈਮ ਇੰਨਾ ਜ਼ਿਆਦਾ ਨਸ਼ੇ ਵੱਧ ਗਏ ਹੈ, ਜਿਹੜੇ ਹੁਣ ਦੇ ਬੱਚੇ ਛੋਟੀ ਛੋਟੀ ਉਮਰ ਦੇ ਵਿੱਚ ਨਸ਼ੇ ਕਰ ਰਹੇ ਇੰਨੇ ਜ਼ਿਆਦਾ। ਤਾਂ ਵਾਹਿਗੁਰੂ ਜੀ, ਜਿਨ੍ਹਾਂ ਭੈਣਾਂ ਦੇ ਘਰ ਦੇ ਵਿੱਚ ਨਸ਼ੇ ਨਹੀਂ ਹੈਗੇ ਹੈ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਤਾਂ ਉਹ ਵੀ ਗੁਰਮੰਤਰ ਦਾ ਜਾਪ ਕਰਕੇ ਜਾਂ ਮੂਲ ਮੰਤਰ ਦਾ ਜਾਪ ਕਰਕੇ ਤੁਸੀਂ ਲੰਗਰ ਪ੍ਰਸ਼ਾਦਾ ਤਿਆਰ ਕਰਿਆ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਗੁਰਬਾਣੀ ਦਾ ਆਪਣੇ ਘਰ ਦੇ ਵਿੱਚ ਅਸਰ ਰਵੇ, ਪਰਿਵਾਰ 'ਤੇ ਅਸਰ ਰਵੇ, ਬੱਚਿਆਂ 'ਤੇ ਅਸਰ ਰਵੇ, ਕਿਸੇ ਤਰ੍ਹਾਂ ਦਾ ਵੀ ਕੋਈ ਨਸ਼ਾ ਨਾ ਲੱਗੇ ਕਿਸੇ ਵੀ ਬੱਚੇ ਨੂੰ, ਬੁਰੀ ਸੰਗਤ ਦੇ ਵਿੱਚ ਨਾ ਪਵੇ। ਤਾਂ ਇਸੇ ਤਰ੍ਹਾਂ ਜਦੋਂ ਵੀ ਕੋਈ ਕੁਛ ਵੀ ਕੋਈ ਚਾਹ ਪਾਣੀ ਤਿਆਰ ਕਰਨਾ ਹੈ ਜਾਂ ਕੁਛ ਦੁੱਧ ਤਿਆਰ ਕਰਨਾ ਗਾ, ਤਾਂ ਗੁਰਮੰਤਰ ਦਾ ਜਾਪ ਕਰਕੇ, ਮੂਲ ਮੰਤਰ ਦਾ ਜਾਪ ਕਰਕੇ ਹੀ ਛਕਾਉਣਾ ਗਾ। ਤਾਂ ਇੱਕ ਗੱਲ ਹੋਰ ਹੈ ਵਾਹਿਗੁਰੂ ਜੀ, ਜੇਕਰ ਉਹ ਨਸ਼ੇ ਕਰਨ ਵਾਲਾ ਇਨਸਾਨ ਜੋ ਕਿਸੇ ਭੈਣ ਦਾ ਭਰਾ ਹੋ ਸਕਦਾ, ਕਿਸੇ ਦਾ ਪਤੀ ਹੋ ਸਕਦਾ, ਕਿਸੇ ਦਾ ਪੁੱਤ ਹੋ ਸਕਦਾ, ਜੇਕਰ ਤੁਹਾਡਾ ਉਹ ਗੱਲ ਸੁਣਦਾ, ਤਾਂ ਤੁਸੀਂ ਵਾਹਿਗੁਰੂ ਜੀ ਉਹਨੂੰ ਵੀ ਗੁਰਬਾਣੀ ਨਾਲ ਜੋੜਨ ਦੀ ਕੋਸ਼ਿਸ਼ ਕਰਨੀ ਹੈ। ਜਿੰਨਾ ਜੇਕਰ, ਕਿਉਂਕਿ ਜ਼ਰੂਰੀ ਨਹੀਂ ਵੀ ਸਾਰੇ ਇਨਸਾਨ ਜਿਹੜੇ ਹੈਗੇ ਆ, ਇਹ ਨਸ਼ੇੜੀ ਜਿਹੜੇ ਹੁੰਦੇ ਨਸ਼ੇ ਕਰਨ ਵਾਲੇ, ਜ਼ਰੂਰੀ ਨਹੀਂ ਕਿ ਉਹ ਸਾਰਾ ਦਿਨ ਨਸ਼ੇ ਹੀ ਕਰੀ ਜਾਂਦੇ ਆ। ਕਈ ਇਹੋ ਜਿਹੇ ਇਨਸਾਨ ਹੁੰਦੇ ਆ ਜੋ ਰਾਤ ਨੂੰ ਡਰਿੰਕ ਕਰਦੇ ਆ ਜ਼ਿਆਦਾ, ਹੈ ਨਾ। ਤਾਂ ਉਹਨਾਂ ਨੂੰ ਤੁਸੀਂ ਗੁਰਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਨੀ, ਗੁਰੂ ਘਰ ਉਹਨਾਂ ਨੂੰ ਲੈ ਕੇ ਜਾਓ ਅਤੇ ਉਹਨਾਂ ਨੂੰ ਕਹੋ ਜਪਜੀ ਸਾਹਿਬ ਦੇ ਜਾਪ ਸ਼ੁਰੂ ਕਰਨ, ਜਿੰਨੀ ਕੁ ਉਹ ਤੁਹਾਡੀ ਗੱਲ ਸੁਣਦੇ ਆ। ਜੇਕਰ ਕੋਈ ਨਹੀਂ ਵੀ ਕਰਦਾ ਤਾਂ ਵਾਹਿਗੁਰੂ ਜੀ ਤੁਸੀਂ ਉਹਨਾਂ ਦੇ ਨਾਮ ਦਾ ਕਰ ਸਕਦੇ ਹੋ, ਤੁਸੀਂ ਜਪਜੀ ਸਾਹਿਬ ਦਾ ਜਾਪ ਕਰ ਸਕਦੇ ਹੋ। ਪਰ ਜੋ ਆ ਲੰਗਰ ਪ੍ਰਸ਼ਾਦਾ ਲਈ ਵਾਹਿਗੁਰੂ ਜੀ ਤੁਹਾਨੂੰ ਵਿਧੀ ਦੱਸੀ ਹੈ, ਉਹ ਤੁਸੀਂ ਜ਼ਰੂਰ ਹੀ ਕਰਨੀ। ਕੋਈ ਵੀ ਚੀਜ਼ ਜਦੋਂ ਤੁਸੀਂ ਉਹਨਾਂ ਨੂੰ ਦੇਣੀ ਹੈ ਤਾਂ ਤੁਸੀਂ ਗੁਰਮੰਤਰ ਦਾ ਜਾਪ ਕਰਕੇ ਹੀ ਦੇਣੀ ਹੈ ਅਤੇ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਕੇ ਮੂਲ ਮੰਤਰ ਦਾ ਜਾਪ ਕਰਕੇ ਹੀ ਦੇਣੀ ਹੈ। ਅਤੇ ਦੇਖਿਓ ਵਾਹਿਗੁਰੂ ਜੀ, ਘਰ ਦੇ ਹਾਲਾਤ ਤੁਹਾਨੂੰ ਮਹੀਨੇ ਸਵਾ ਮਹੀਨੇ ਦੇ ਵਿੱਚ ਬਦਲਣੇ ਸ਼ੁਰੂ ਤੁਹਾਨੂੰ ਲੱਗਣਗੇ। ਤੁਹਾਨੂੰ ਦੇਖੋ ਪੂਰੇ ਦੇ ਪੂਰੇ ਘਰ ਦੇ ਹਾਲਾਤ ਬਦਲ ਜਾਣਗੇ। ਗੱਲ ਵਾਹਿਗੁਰੂ ਜੀ ਸ਼ਰਧਾ ਭਾਵਨਾ ਦੀ, ਜਿੰਨੀ ਤੁਸੀਂ ਸ਼ਰਧਾ ਰੱਖੋਗੇ, ਜਿੰਨਾ ਤੁਸੀਂ ਵਿਸ਼ਵਾਸ ਰੱਖੋਗੇ, ਤੇ ਫੇਰ ਹੀ ਵਾਹਿਗੁਰੂ ਜੀ ਇਹ ਜਿਹੜੀ ਵਿਧੀ ਹੈ, ਇਸ ਵਿਧੀ ਨੂੰ ਵਰਤਣ ਦਾ ਫਾਇਦਾ, ਫਿਰ ਹੀ ਗੁਰੂ ਮਹਾਰਾਜ ਦੀ ਤੁਹਾਡੇ 'ਤੇ ਕਿਰਪਾ ਹੋਣੀ ਹੈ। ਤਾਂ ਵਾਹਿਗੁਰੂ ਜੀ ਇਸ ਤਰ੍ਹਾਂ ਤੁਸੀਂ ਜਾਪ ਕਰ ਸਕਦੇ ਹੋ, ਇਸ ਤਰ੍ਹਾਂ ਤੁਸੀਂ ਪਰਮਾਤਮਾ ਦੇ ਨਾਲ ਜੁੜ ਸਕਦੇ ਹੋ, ਘਰ ਦੇ ਵਿੱਚ ਨਸ਼ੇ ਨੂੰ ਦੂਰ ਕਰ ਸਕਦੇ ਹੋ। ਤੇ ਵਾਹਿਗੁਰੂ ਜੀ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।